ਫਰੀਦਕੋਟ ਸ਼ਹਿਰ ਵਿੱਚ ਲਗਾਤਾਰ ਦੁਕਾਨਾਂ ਚੋਰਾਂ ਦੇ ਅੜਿੱਕੇ ਚੜ੍ਹਦੀਆਂ ਨਜ਼ਰ ਆ ਰਹੀਆਂ ਹਨ ਪਿਛਲੇ ਦਿਨੀ ਫਰੀਦਕੋਟ ਦੇ ਨਹਿਰੂ ਸ਼ਾਪਿੰਗ ਸੈਂਟਰ ਵਿੱਚ ਦੋ ਦਿਨ ਚੋਰਾ ਨੇ ਦੁਕਾਨਾਂ ਵਿੱਚੋਂ ਸਮਾਨ ਚੋਰੀ ਕਰਕੇ ਦੁਕਾਨਦਾਰਾਂ 'ਚ ਹਾਹਾਕਾਰ ਮਚਾ ਦਿੱਤੀ ਇਸ ਤੋਂ ਬਾਅਦ ਪੁਲਿਸ ਨੇ ਚੋਰਾਂ ਨੂੰ ਕਾਬੂ ਕਰਨ ਲਈ ਕਾਫੀ ਚੱਕੰਨੀ ਹੋਈ ਸੀ ਪਰ ਉਹ ਚੋਰ ਪੁਲਿਸ ਅੱਡੇ ਕੇ ਆਈ ਨਹੀਂ ਚੋਰਾ ਨੇ ਫਿਰ ਬਿਜਲੀ ਦੀ ਦੁਕਾਨ ਨੂੰ ਅਧਿਰਾਤ ਨੂੰ ਨਿਸ਼ਾਨਾ ਬਣਾਇਆ ਹੈ ਦੁਕਾਨਦਾਰ ਸ਼ਟਰ ਤੋੜ ਕੇ ਬਿਜਲੀ ਦਾ ਸਾਰਾ ਸਮਾਨ ਪੱਖੇ ਮੋਟਰਾਂ ਵਗੈਰਾ ਆਦ ਚੋਰੀ ਕਰ ਲੈ ਅਤੇ ਗੱਡੀ ਭੜ ਕੇ ਫਰਾਰ ਹੋ ਗਏ ਮੇਰੇ ਬਿਜਲੀ ਦੀ ਦੁਕਾਨ ਆਈ ਇੱਥੇ ਠਾਕੁਰਦਵਾਰੇ ਕੋਲੇ ਗੁਲਾਟ ਇਲੈਕਟ੍ਰੋਨਿਕਸ ਦੇ ਨਾਲ ਹੀ ਮੈਨੂੰ ਤਕਰੀਬ 7:35 ਵਜੇ ਫੋਨ ਆਇਆਗਾ ਵੀ ਤੇਰੀ ਦੁਕਾਨ ਦਾ ਸ਼ਟਰ ਤੋੜਿਆ ਹੋਇਆਗਾ ਤੇ ਅਸੀਂ ਜਿਵੇਂ ਕੈਮਰੇ ਚੈੱਕ ਕਰਵਾਏ ਆ 1:21 ਮਿੰਟ ਤੋਂ ਪਹਿਲਾਂ ਬੰਦੇ ਆਏ ਆ ਉਹ ਸ਼ਟਰ ਤੋੜ ਗਏ ਤੇ ਉਸ ਤੋਂ ਬਾਅਦ ਤਿੰਨ 21 ਕਤੇ ਆ ਕੇ ਉਹਨਾਂ ਨੇ ਸਮਾਨ ਮਹਿੰਦਰਾ ਪਿਕਅਪ ਦੇ ਰੱਖਿਆ ਪੰਜ ਜਨੇ ਸੀਗੇ ਉਹ ਜਿਵੇਂ ਕਿ ਕੈਮਰੇ ਚ ਆਪਾਂ ਦੇਖ ਪਾਏ ਆ। ਏਵੀਵੀ ਵਿੱਚ ਹੈ ਕੁਝ ਆਏ ਆਈ। ਅਚਾਹ ਕੌਣ ਦਿੱਤੇ ਪੌਂਕੀਆ ਉਹਨਾਂ ਬੋਲਦੇ ਕਿ ਕੀ ਕਾਰਵਾਈ ਕਰੀ। ਉਹਨਾਂ ਕੋਲੋਂ ਕਾਰਵਾਈ ਉਹ ਕਰੀ ਜਾਂਦੇ ਜੀ ਆਪਦੀ ਸਾਰੇ ਦੇਖ ਰਹੇ ਆ ਕੈਮਰੇ ਕੂਮਰੇ ਦੇਖ ਰਹੇ ਵਧੀਆ ਕਰ ਰਹੀ ਕਾਰ ਦੇ। ਕਿੰਨੇ ਤੋਂ ਦਾ ਜਿਹੜਾ ਨੁਕਸਾਨ ਹੋਇਆ। ਨੁਕਸਾਨ ਤਾਂ ਹੀ ਤੁਸੀਂ ਦੇ ਲਓ ਸਾਰਾ ਬਾਰੀਆਂ ਪੂਰੀਆਂ ਖਾਲੀ ਆਈ ਪੱਖੇ ਸੀਗੇ ਜੀ ਮੇਰੇ ਇਨਵਰਟਰ ਬੈਟਰੀ ਸੀਗੇ ਜੀ ਚੁੱਲ੍ਹੇ ਸੀਗੇ ਟਰਿਮਰ ਸੀਗੇ ਜੀ ਬਾਕੀ ਸਟੈਂਡ ਵਾਲੇ ਪੱਖੇ ਸੀਗੇ ਜੀ ਜਿਹੜੇ ਆਪਾਂ ਟੇਬਲ ਤੇ ਰੱਖੇ। ਕਿੰਨਾ ਨਸਾਨ ਹੋ ਗਿਆ ਜੀ 2 ਤੋਂ 2.5 ਲੱਖ ਦੇ ਵਿੱਚ ਵਿੱਚ ਨੁਕਸਾਨ ਹੋ ਗਿਆ ਜੀ ਮੇਰਾ ਬਾਕੀ ਨਿਕਮੁਖ ਪਤਾ ਨਹੀਂ ਕਿੰਨਾ ਹੋ ਕੀ ਕਹਿਣਾ ਚਾਹੁੰਦੇ ਆ ਕਿਸ ਤਰੀਕੇ ਦੀ ਇਨਸਾਫ ਮੰਗਦੇ ਬਸ ਹੀ ਮੇਰਾ ਸਮਾਨ ਜਾਂ ਤਾਬਾਪਸ ਹੋਵੇ ਜਬ ਬੰਦੇ ਫੜੇ ਜਾਣੀ ਪ੍ਰਸ਼ਾਸਨ ਸਾਰਾ ਮੇਰੇ ਸਾਥ ਦੇ ਜੇ ਬੰਦੇ ਫੜੇਗੇ ਤੁਹਾਡਾ ਸਮਾਨ ਨਾ ਵਾਪਸ ਹੋਇਆ ਫਿਰ ਜਰਾ ਉੜੇ ਨਾ ਲੱਕੋ ਤੇ ਕੋ ਫਿਰ ਗਾਂ ਤਾਂ ਬਚਣ ਗਈ ਜਿਹੜੇ ਹੁਣ ਮੈਂ ਤਾਂ ਹੁਣ ਸ਼ਕਾਰ ਹੋਈ ਗਈ ਗਾਂ ਵਾਲੇ ਤਾਂ ਬਚਣਗੇ ਨਾ ਜਿਹੜੇ ਰਹਿਣ ਦੇਖੋ ਇਹ ਪ੍ਰਸ਼ਾਸਨ ਦੀ ਸਭ ਤੋਂ ਵੱਡੀ ਨਲਾਕੀ ਹੈ ਜੀ ਇਹ ਸਾਡੇ ਸ਼ਹਿਰ ਦੇ ਵਿੱਚ ਸਤਵੀਂ ਅੱਠਵੀਂ ਚੋਰੀ ਹੈ ਤੇ ਹੁੰਦੀ ਵੀ ਸਾਰੇ ਇਲੈਕਟ੍ਰੋਨਿਕ ਦੁਕਾਨਾਂ ਦੇ ਉੱਤੇ ਹੀ ਹੈ ਇਹ ਵਿਚਾਰੇ ਦੀ ਜਾਨ ਸਾਹਿਬ ਦੀ ਦੁਕਾਨ ਤੇ ਰਾਤ ਚੋਰੀ ਹੋਈ ਹੈ ਜੀ ਕਿ ਤਕਰੀਬਨ 1:30 ਵਜੇ ਆਏ ਆ ਉਹਨਾਂ ਨੇ ਸ਼ਟਰ ਭੰਨਿਆ ਘੰਟਾ ਅੱਧਾ ਘੰਟਾ ਲਾ ਕੇ ਫਿਰ ਦੂਜੇ ਬਾਅਦ 3:30 3 ਵਜੇ ਆਇਆ ਟੈਂਪੂ ਲੈ ਕੇ Mahindra pickup ਲੈ ਕੇ ਉਹ ਲੱਦ ਕੇ ਲੈ ਕੇ ਲੈ ਕੇ ਗਏ ਆ ਜੀ ਪੂਰੀ ਦੁਕਾਨ ਦੁਕਾਨ ਦੇ ਵਿੱਚ ਕੋਈ ਸਮਾਨ ਹੀ ਨਹੀਂ ਛੱਡਿਆ ਉਹਨਾਂ ਨੇ ਇਹ ਮੈਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰੂੰਗਾ ਇਹ ਤੇ ਧਿਆਨ ਦਿੱਤਾ ਜਾਵੇ ਸਭ ਤੋਂ ਵੱਧ ਜਿਹੜਾ ਜਿਹੜਾ ਚੋਰੀਆਂ ਬੰਦ ਹੋਣੀ ਚਾਹੀਦੀਆਂ ਕਾਰਨ ਕੀ ਹੈ ਰਾਤ ਨੂੰ ਪੀਸੀਆਰ ਜਾਂ ਟੀਮਾਂ ਵੀ ਲਗਾਤਾਰ ਨਹੀਂ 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 ਕਿਹੜੀ ਪੀਸੀਆਰ ਸਰ ਕਿਹੜੀ ਕਿਹੜੀ ਕਰਦੇ ਹੈਗੇ ਕੁਝ ਨਹੀਂ ਕਰਦੇ ਹੈਗੇ ਜੇ ਕਰਦੇ ਹੁੰਨ ਤਾਂ ਐਡੀ ਵੱਡੀਆਂ ਵਾਰਦਾਤਾਂ ਹੁੰਨ ਸਤਵੀਂ ਅੱਠਵੀਂ ਚੋਰੀ ਹੈ ਬੇਲੀ ਦੂਜੀ ਦੀ ਆ ਬੰਦਿਆਂ ਨੂੰ ਅਗਲ ਆ ਜਾਂਦੀ ਹੈ ਨਾ ਤਾਂ ਐਸਐਚਓ ਕੁਝ ਕਰਦਾ ਨਾ ਪ੍ਰਸ਼ਾਸਨ ਕੁਝ ਕਰਦਾ ਜੀ ਇੱਥੇ ਇਹ 2-3 ਲੱਖ ਦੇ ਕਰੀਬ ਹੋਇਆ ਜਿੰਨਾ ਦਾ ਨੁਕਸਾਨ ਹਾਂਜੀ ਇਹ ਕਹਿਣਾ ਵੀ ਸਾਡੇ ਗਰੀਬ ਬੰਦੇ ਨੂੰ ਸਮਾਨ ਵਾਪਸ ਦਿਵਾਣਾ ਚਾਹੀਦਾ ਚੋਰ ਫੜਨੇ ਚਾਹੀਦੇ ਆ ਜੀ ਤੇ ਮੰਦੀ ਸਜ਼ਾ ਉਹਨਾਂ ਨੂੰ ਦੇਣੀ ਚਾਹੀਦੀ ਹੈ। ਉਹਨਾਂ ਦੇ ਸਮੇਂ ਦੇ ਵਿੱਚ ਆ ਉਹਨਾਂ ਦੇ ਸਮੇਂ ਦੇ ਵਿੱਚ ਇਹਨਾਂ ਤੇ ਨਾ ਨਾਕਸਨ ਕੇਲ ਪਾਣੀ ਚਾਹੀਦੀ ਹੈ ਜੀ। ਤਾਂ ਜੀ ਕਿਸੇ ਦਾ ਹੋਰ ਨੁਕਸਾਨ। ਹਾਂ ਤਾਂ ਜੋ ਕਿਸੇ ਹੋਰ ਦਾ ਨੁਕਸਾਨ। ਫਰੀਦਕੋਟ ਸਿਟੀ ਦੇ ਐਸ ਐਚ ਓ ਅਮਰਿੰਦਰ ਸਿੰਘ ਦਾ ਕਹਿਣਾ ਹੈ ਕਿ ਉਹ ਸੀਸੀਟੀਵੀ ਕੈਮਰੇਆਂ ਨੂੰ ਖੰਗਾਲ ਰਹੇ ਹਨ ਅਤੇ ਜਲਦੀ ਚੋਰਾਂ ਨੂੰ ਕਾਬੂ ਕੀਤਾ ਜਾਵੇਗਾ। ਨੂੰ ਹੁਣ ਪਤਾ ਲੱਗਿਆ ਇੱਥੇ ਇਲੈਕਟ੍ਰੋਨਿਕਸ ਦੀ ਦੁਕਾਨ ਤੇ ਰਾਤ ਨੂੰ ਚੋਰੀ ਹੋਈ ਹੈਗੀ ਆ। ਆਏ ਆ ਹੁਣ ਆਏ ਆ ਮੌਕੇ ਤੇ ਪਤਾ ਲੱਗਿਆ ਹੈਗਾ ਚੈੱਕ ਕਰ ਰਹੇ ਆ ਕੁਝ ਪੱਖੇ ਵਗੈਰਾ ਔਰ ਇਲੈਕਟ੍ਰੋਨਿਕਸ ਦਾ ਸਮਾਨ ਚੋਰੀ ਹੋਇਆ ਸੀਸੀਟੀਵੀ ਕੈਮਰੇ ਦੇਖ ਰਹੇ ਆ ਟੀਮਾਂ ਬਣਾ ਦਿੱਤੀਆਂ ਹੈਗੀਆਂ ਤੇ ਜਲਦੀ ਪਤਾ ਕਰ ਲਾਂਗੇ ਜੀ ਕਿੰਨਾ ਨੁਕਸਾਨ ਹੋਇਆ ਅਜੇ ਦੱਸ ਰਹੇ ਆ ਜੀ ਉਹ ਮਤਲਬ ਕੋਈ ਪੱਖੇ ਵਗੈਰਾ ਹੈ ਉਹ ਆਪਣਾ ਹਸਾਬ-ਕਤਾਬ ਲਾ ਰਿਹਾ ਸਾਨੂੰ ਹਸਾਬ-ਕਤਾਬ ਲਾ ਕੇ ਦੱਸ ਦੇਣਗੇ ਕਿੰਨਾ ਨੁਕਸਾਨ ਹੋਇਆ ਸਰ ਇਸ ਤੋਂ ਪਹਿਲਾਂ ਵੀ ਜਿਵੇਂ ਹੁਣ ਅਮਰੀਕਾ ਦੇ ਸੈਂਟਰ ਵਿੱਚ ਵੀ ਇਹ ਕਰਨਾ ਵਾਪਰੀਆਂ ਚੋਰੀਆਂ ਹੋਈਆਂ ਆ ਕਾਰਨ ਕੀ ਹੈ ਲਗਾਤਾਰ ਕਿਉਂ ਦੇਖੋ ਮੈਂ ਤਾਂ ਜੀ ਕੱਲ ਨੂੰ ਜੁਆਇਨ ਕੀਤਾ ਹੈਗਾ ਮੈਨੂੰ ਇਸ ਘਟਨਾ ਦਾ ਸਾਰੀਆਂ ਚੀਜ਼ਾਂ ਨੂੰ ਦੇਖ ਲੈਣੇ ਆ। ਜਲਦੀ ਇਸ ਹਾਲ ਤੋਂ ਆਉਂਗੇ ਇਹਨਾਂ ਨੂੰ। ਬਿਲਕੁਲ ਜੀ ਬਿਲਕੁਲ। ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ